ਦਿਖਾਉਣੇ ਆ ਕੋਕੇ ਮੰਡੀ ਭਰਨੀ ਸ਼ੁਰੂ ਹੋ ਗਈ ਹੈ ਝੋਨੇ ਦੀ ਕਣਕ ਦੀ ਬਿਜਾਈ ਤੋਂ ਬਾਅਦ। ਜੁੜੇ ਰਹੋ ਸਾਰੀ ਵੀਡੀਓ ਨਾਲ। 10-15 ਮਿੰਟਾਂ ਦਾ ਜਿਹੜਾ ਲਾਈਵ ਹੈ, ਲਾਈਵ ਦਾ ਪਟਾਕਾ ਪਾਉਣਾ ਹੈ ਆਪਾਂ, 10-15 ਮਿੰਟ ਲਾਈਵ ਦਿਖਾਉਣਾ ਹੈ। ਸ਼ੁਰੂ ਤੁਹਾਨੂੰ ਕੋਕੇ ਤੋਂ ਕਰਨਾ ਤੇ ਦਿਖਾਉਣੇ ਵੀ ਐਂਡ ਤੱਕ ਕੋਕੇ ਹੀ ਹੈ, ਹਨਾ। ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਜਿਹੜਾ ਆਪਣੇ ਸਬਸਕ੍ਰਾਈਬ ਕਰ ਲਿਓ। ਟਰੈਕਟਰਾਂ ਦੀਆਂ ਵੀਡੀਓ ਦਾ ਖਾਸ ਪੇਜ ਹੈ ਆਪਣਾ। ਤੇ ਸ਼ੁਰੂ ਮਤਲਬ ਆਪਾਂ ਕਰ ਲਿਆ ਇਸ ਜੌਂਡੀਅਰ ਤੋਂ। 17 ਮਾਡਲ ਹੈ, 4,35,000 ਰੁਪਏ ਡਿਮਾਂਡ ਹੈ। ਫਾਈਬਰ ਹੁੱਡ, ਵੱਡਾ ਮਿਊਜ਼ਿਕ ਸਿਸਟਮ, ਕਿਆ ਬਾਤਾਂ ਨੇ, ਕੋਕਿਆਂ ਵਾਲਾ ਕੰਮ ਹੋਇਆ ਪਿਆ ਹਨਾ। ਦੱਬ ਕੇ ਸ਼ੇਅਰ ਕਰੀ ਚੱਲੋ। 5039D ਆ ਗਿਆ, ਬਰਾੜ ਦਾ ਟਰੈਕਟਰ ਹੈ। ਨੰਬਰ ਆਪਾਂ ਵੀਡੀਓ 'ਚ ਛੱਡ ਦਿਆਂਗੇ, ਦੱਬ ਕੇ ਸ਼ੇਅਰ ਜ਼ਰੂਰ ਕਰੀ ਚੱਲਿਓ ਵੀਡੀਓ ਨੂੰ। ਜੁੜ ਜਾਓ ਜਿੰਨੇ ਕਿੰਨੇ ਕੁ ਭਰਾ ਜੁੜਦੇ ਆ ਹਨਾ। ਬਾਕੀ ਕਮੈਂਟ ਕਰਕੇ ਦੱਸ ਦਿਓ ਆਵਾਜ਼ ਬੂਜ ਦਾ ਸਾਰੇ ਕਾਸੇ ਦਾ ਹਨਾ। ਉਸ ਤੋਂ ਅੱਗੇ ਆਪਾਂ ਸ਼ੁਰੂ ਕਰਗੇ ਤਾਂ ਉਸ ਤੋਂ ਅੱਗੇ ਆ ਗਿਆ 744 ਆ ਗਿਆ, FE 18 model ਹੈ, 5,25,000 ਰੁਪਇਆ ਡਿਮਾਂਡ ਇਹਦੀ ਹੈ। ਟਰੈਕਟਰ ਦੇਖ ਲਓ ਤੁਸੀਂ, ਸ਼ੀਸ਼ੇ ਵਾਂਗੂ ਜਗਦਾ ਹੈ। ਹਾਂ ਜਾਂ ਨਾ ਚ ਉੱਤਰ ਦੇ ਦਿਓ ਕਮੈਂਟਾਂ 'ਚ। ਟਾਇਰਾਂ ਦੀ ਗੱਲ ਕਰਕੇ ਟਾਇਰ 85 ਤੋਂ 90 ਪੈਸੇ ਆ ਗਏ। ਬਾਕੀ ਚਾਹੇ ਹਾਰ ਪਾ ਕੇ ਲੈ ਜਾਓ ਟਰੈਕਟਰ ਨੂੰ, ਟਰੈਕਟਰ ਤੁਹਾਡਾ, ਪਿੰਡ 'ਚ ਕੋਈ ਨਿੰਦ ਜੇ ਤਾਂ ਮੈਨੂੰ ਕਹਿ ਦਿਓ। ਉੱਪਰੋਂ ਦੇਖ ਲਓ, ਗੇਅਰ ਇੰਜਨ ਦੀ ਤਸੱਲੀ ਕਿਵੇਂ ਮਰਜ਼ੀ ਕਰ ਲਿਓ, ਬਾਹ ਲਿਓ, ਜਿਵੇਂ ਮਰਜ਼ੀ ਹੁੰਦੀ ਆ ਉਵੇਂ ਕਰ ਲਿਓ। ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰੀ ਚੱਲਿਓ, ਪੇਜ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ, ਇਸ ਚੈਨਲ ਨੂੰ, YouTube channel ਨੂੰ ਆਪਣੇ ਨੂੰ, ਸੌਰੀ, ਆਪਣੇ ਭਰਾ ਜਿੰਨੇ ਵੀ ਫੇਸਬੁੱਕ ਵਾਲੇ ਆ ਸਾਰੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਨੂੰ। ਤੇ ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਹੈ ਜਿਹੜੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਚਾਰੇ ਪਾਸਿਓਂ। ਦੱਬ ਕੇ ਸ਼ੇਅਰ ਜ਼ਰੂਰ ਕਰੀ ਚੱਲਿਓ। ਉਸ ਤੋਂ ਅੱਗੇ ਆ ਗਿਆ ਜੌਂਡੀਅਰ 5036D, John Deere ਫੇਰ ਆ ਗਿਆ, ਪੰਜਾਬ ਨੰਬਰ ਹੈ PB 13। ਇਹਦੀ ਜੇ ਗੱਲ ਕਰੀਏ ਆਪਾਂ 18 ਮਾਡਲ ਦਾ, 3,85,000 ਰੁਪਏ ਡਿਮਾਂਡ ਇਹਦੀ ਹੈਗੀ, 3,85,000 ਡਿਮਾਂਡ ਇਹਦੀ ਹੈਗੀ। ਟਰੈਕਟਰ ਦੀ ਰੰਗ ਪੇਂਟ ਦੀ ਗੱਲ ਕਰੀਏ ਤਾਂ ਆਪਾਂ ਰੰਗ ਪੇਂਟ ਕਰਨੀ, ਉਹ ਟਰੈਕਟਰ ਤੁਹਾਨੂੰ ਆਪਾਂ ਚਾਰੇ ਪਾਸੇ ਜਿਹੜਾ ਦਿਖਾ ਦਿੰਦੇ ਆ। ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ
ਆਪਣੇ ਟਰੈਕਟਰ ਦੀ ਵੀਡੀਓ ਪਾਉਣੀ ਹੈ ਬਈ ਯਾਰ।
ਕਿੱਥੇ ਜੇ ਬਾਈ?
ਉਹ ਖੜਾ 18 ਮਾਡਲ।
ਕਿਹੜਾ ਹੈ?
ਸਵਰਾਜ ਹੀ ਆ ਉਹ ਤਾਂ ਲਾਲ ਡੱਬੀ ਆ ਰੇੜੀ ਦੇ ਪਰਲੇ ਪਾਸੇ।
ਪਾਣਾ ਬਾਈ, ਮੈਂ ਲਾਈਵ ਕਰ ਦਿਆਂ ਬਸ।
ਆ ਜਾ ਫਿਰ, ਕਿੰਨਾ ਟਾਈਮ ਲੱਗੂ?
10 15 ਕੁ ਮਿੰਟ ਲੱਗਣਗੇ ਬਾਈ। ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਦੱਬੀ ਚੱਲਿਓ, ਸ਼ੇਅਰ ਦਾ ਬਟਨ ਨਾ ਰੁਕਣ ਦਿਓ। ਆਓ ਨੰਬਰ ਤੇਰਾ, ਹਾਂ ਪਾ ਨੰਬਰ। ਤੇ ਉਸ ਤੋਂ ਅੱਗੇ ਜੇ ਗੱਲ ਕਰੀਏ ਆਪਾਂ, ਉਸ ਤੋਂ ਅੱਗੇ ਹੈਗਾ ਸੋਨਾਲੀਕਾ 35 DI ਆ ਗਿਆ। ਉਸ ਤੋਂ ਅੱਗੇ 855 ਆ ਗਿਆ, ਘੋੜੇ ਵਰਗਾ ਟਰੈਕਟਰ ਇਹ ਹੈ ਹਨਾ। ਫਾਈਬਰ ਹੁੱਡ ਲੱਗਿਆ, ਚੰਗੀ ਕੰਡੀਸ਼ਨ ਦੇ ਟਾਇਰ ਹੈ, ਰਿਵਰਸ ਪੀਟੀਓ ਚ ਆ ਗਿਆ। ਦੱਬ ਕੇ ਸ਼ੇਅਰ ਜ਼ਰੂਰ ਕਰੀ ਚੱਲਿਓ ਜਿਹੜੇ ਜਿਹੜੇ ਭਰਾ ਜੁੜ ਗਏ। ਇੱਕ ਭਰਾ ਆਪਣਾ ਜੁੜ ਗਿਆ, ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਕੰਟੀਨਿਊ ਕਰਿਆ ਕਰਾਂਗੇ ਦੋਸਤੋ ਲਾਈਵ। ਪਹਿਲਾਂ ਕਦੇ ਲਾਈਵ ਕਰਤਾ, ਕਦੇ ਛੱਡਤਾ, ਕਦੇ ਕਰਤਾ, ਕਦੇ ਛੱਡਤਾ, ਲੱਛਣ ਕਰਦੇ ਸੀ ਨਾ। ਤੇ ਇਹਦੀ ਜੇ ਗੱਲ ਕਰੀਏ 14 ਮਾਡਲ ਆ, 4,95,000 ਰੁਪਏ ਡਿਮਾਂਡ 'ਚ ਇਹ ਆ ਗਿਆ। ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ। ਤੇ ਉਸ ਤੋਂ ਅੱਗੇ ਆਪਾਂ ਗੱਲ ਕਰੀਏ ਤਾਂ ਉਸ ਤੋਂ ਅੱਗੇ ਆ ਗਿਆ 50 5204 ਆ ਗਿਆ ਜੌਂਡੀਅਰ, 12 ਮਾਡਲ ਆ, 4,10,000 ਰੁਪਏ ਡਿਮਾਂਡ ਇਹਦੀ ਆ ਗਈ। ਦੱਬ ਕੇ ਸ਼ੇਅਰ ਜ਼ਰੂਰ ਕਰੀ ਚੱਲਿਓ। ਉਸ ਤੋਂ ਅੱਗੇ ਆ ਗਿਆ ਸੋਨਾਲੀਕਾ 750 ਆ ਗਿਆ, 13 14 ਮਾਡਲ ਆ, 4,25,000 ਰੁਪਏ ਡਿਮਾਂਡ ਤੇ ਇਹ ਆ ਗਿਆ ਸੋਨਾਲੀਕਾ 750।
ਇਹਦੀ ਜੇ ਆਪਾਂ ਗੱਲ ਕਰੀਏ, ਸਾਈਡ ਗੇਅਰ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਸਿਲੰਡਰ ਇਹ ਆ ਗਿਆ ਚਾਰ, ਚਾਰ ਸਿਲੰਡਰ ਆ ਗਿਆ। ਬਾਕੀ ਜਿਹੜੀ ਭਰਾ ਵੀ ਲੈਣਾ ਚਾਹੁੰਦੇ ਆਪਣੇ ਇਸ ਨੰਬਰ ਤੇ, ਆਪਣੇ ਨੰਬਰ ਤੇ 8360514473 ਤੇ ਕਿਸੇ ਵੀ ਟਰੈਕਟਰ ਬਾਰੇ ਕਾਲ ਕਰ ਲਿਓ, ਆਪਾਂ ਤੁਹਾਨੂੰ ਸਾਰੀ ਡਿਟੇਲ ਹੈ ਜਿਹੜੀ ਟਰੈਕਟਰ ਦੀ ਦੇ ਦਾਂਗੇ, ਕਿੰਨੇ ਦਾ ਬਣੂ, ਕੀ ਕੁਛ ਹੋਊਗਾ ਨਾ। ਦੱਬ ਕੇ ਸ਼ੇਅਰ ਜ਼ਰੂਰ ਕਰੀ ਚੱਲਿਓ। ਉਸ ਤੇ ਅੱਗੇ ਆ ਗਿਆ ਫਾਰਮ 65 ਆ ਗਿਆ EPI, 2010 model ਆ, 3,25,000 ਰੁਪਏ ਡਿਮਾਂਡ ਇਹਦੀ ਆ ਗਈ। EPI ਦੀ 3,25,000 ਰੁਪਏ ਡਿਮਾਂਡ ਆ ਗਈ। ਉਸ ਤੋਂ ਅੱਗੇ ਜੇ ਗੱਲ ਚੱਲੀਏ ਤਾਂ ਆਪਾਂ ਅੱਗੇ ਆ ਗਿਆ 475, 2000 ਮਾਡਲ ਆ, 2,10,000 ਰੁਪਏ ਡਿਮਾਂਡ ਹੈ। ਹਰਿਆਣਾ ਨੰਬਰ ਆ ਗਿਆ HR 25। ਤੇ ਅੱਗੇ ਸੋਨਾਲੀਕਾ ਆ ਗਿਆ ਬਲ ਟਰੈਕ RX 60, 19 model ਆ ਗਿਆ, 6,35,000 ਰੁਪਏ ਡਿਮਾਂਡ ਆ ਗਿਆ। ਇੰਨੇ ਕੁ ਫੀਚਰ ਹੈ ਟਰੈਕਟਰ 'ਚ, 4 ਸਪੀਡ, ਜਿਹੜਾ ਕੁਝ ਵੀ ਕਹਿ ਦੋਗੇ ਉਹ ਫੀਚਰ ਅੱਜ ਤੱਕ ਕਿਸੇ ਟਰੈਕਟਰ 'ਚ ਨਹੀਂ ਆਏ ਜਿਹੜੇ ਫੀਚਰ ਇਸ ਕੰਪਨੀ ਨੇ ਇਸ ਟਰੈਕਟਰ 'ਚ ਦੇ ਦਿੱਤੇ। ਦੱਬ ਕੇ ਸ਼ੇਅਰ ਜ਼ਰੂਰ ਕਰੀ ਚੱਲਿਓ ਵੀਡੀਓ ਨੂੰ ਤੇ ਆਪਣਾ ਪੇਜ ਜਿਹੜਾ ਚੈਨਲ ਆ DHILLON SUKHLADHI ਵਾਲਾ, DHILLON SUKHLADHI ਵਾਲਿਆਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਪਹਿਲਾਂ ਆਪਾਂ ਫੇਸਬੁੱਕ ਤੇ ਕੰਮ ਵੱਧ ਕਰਦੇ ਸੀ, YouTube ਤੇ ਕੰਮ ਆਪਾਂ ਹੁਣ ਸਟਾਰਟ ਕੀਤਾ ਤੇ ਤੁਹਾਡੇ ਭਰਾਵਾਂ ਨਾਲ ਹੀ ਆਪਾਂ ਅੱਗੇ ਜਾਣਾ ਹੁਣ। ਅੱਗੇ ਸੋਨਾਲੀਕਾ ਆ ਗਿਆ 2018 ਮਾਡਲ, DI 50 ਆ ਗਿਆ, 475 ਡਿਮਾਂਡ ਇਹਦੀ ਆ ਗਈ 50 ਦੀ। 60 60 ਆ ਗਿਆ, ਫਾਰਮ ਟਰੈਕ 60 60 ਆ ਗਿਆ। ਇਹਦੀ ਜੇ ਆਪਾਂ ਗੱਲ ਕਰੀਏ 13 ਮਾਡਲ, 4,25,000 ਰੁਪਇਆ ਡਿਮਾਂਡ ਇਹਦੀ ਆ ਗਈ। ਦੱਬ ਕੇ ਸ਼ੇਅਰ ਜ਼ਰੂਰ ਕਰੀ ਚੱਲਿਓ। ਉਸ ਤੋਂ ਅੱਗੇ ਆਪਾਂ ਚੱਲਦੇ ਹਾਂ, ਉੱਥੇ ਆ ਗਿਆ PB03 number ਦਾ ਆ ਗਿਆ ਅਰਜਨ ਆ ਗਿਆ 605, ਵੱਡੀ ਕੈਟਾਗਰੀ ਯਾਨੀ ਕਿ 60 ਪਲੱਸ ਕੈਟਾਗਰੀ 'ਚ ਇਹ ਆ ਗਿਆ। ਟਾਇਰ ਚਾਰੇ ਇਹਦੇ ਨਵੇਂ ਆ ਗਏ, ਜ਼ਿਮੀਂਦਾਰ ਦਾ ਟਰੈਕਟਰ ਹੈ। ਨੰਬਰ ਆਪਾਂ ਵੀਡੀਓ 'ਚ ਆਪਣਾ ਦੇਤਾ 8360514473। ਜਿਹੜੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ ਨੰਬਰ ਆਪਾਂ ਨੂੰ ਦੱਸ ਦਿਓ 5220 ਇਹ, ਤੇ ਆਪਾਂ ਬਾਕੀ ਦੀ ਡਿਟੇਲ ਆ ਜਿਹੜੀ ਆਪਾਂ ਨੂੰ ਮਿਲੂ। ਗੇਅਰ ਇੰਜਨ ਜਿਵੇਂ ਮਰਜ਼ੀ ਤਸੱਲੀ ਕਰ ਲਓ, 3 ਸਪੀਡ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਫੁੱਲ ਟੌਪ ਯਾਨੀ ਕਿ ਟਰੈਕਟਰ ਇਹ ਆ ਗਿਆ। ਦੱਬ ਕੇ ਸ਼ੇਅਰ ਜ਼ਰੂਰ ਕਰੀ ਜਾਂਦੇ। ਉਸ ਤੋਂ ਅੱਗੇ ਤੁਹਾਨੂੰ ਇੱਕ ਆਪਾਂ ਕੋਕਾ ਦਿਖਾਵਾਂਗੇ ਬਰਾੜ ਦਾ। ਉਸ ਤੋਂ ਅੱਗੇ 11 ਮਾਡਲ ਆ ਗਿਆ ਜੌਂਡੀਅਰ, 3,95,000 ਰੁਪਏ ਡਿਮਾਂਡ ਹੈ। ਚਾਰੇ ਟਾਇਰ ਨਵੇਂ ਆ ਗਏ, 5204। ਵੀਡੀਓ ਨੂੰ ਦੱਬ ਕੇ ਨਾ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇੱਕ ਹੋਰ ਤੁਹਾਨੂੰ ਦਿਖਾਉਣਾ, ਇੱਧਰ ਦੇਖੋ ਤੁਸੀਂ, ਕਿਆ ਬਾਤਾਂ ਨੇ, ਨਵੀਂ ਸ਼ੋਅ 'ਚ ਇਹ ਆ ਗਿਆ, 3 ਸਪੀਡ ਆ ਗਿਆ, 23 ਮਾਡਲ, 785 ਡਿਮਾਂਡ ਹੈ, 290 ਘੰਟੇ ਟਰੈਕਟਰ ਚੱਲਿਆ ਹੋਇਆ ਸਾਰਾ, ਕੋਕਾ ਹੀ ਪਿਆ ਜਮਾਂ ਨਵਾਂ। ਕਹਿਣ ਦਾ ਮਤਲਬ ਵੀ ਮੰਡੀ ਜਾਂ ਤਲਵੰਡੀ ਤੁਹਾਨੂੰ ਮਿਲ ਜੂਗਾ ਇਹ। ਉਸ ਤੋਂ ਬਾਅਦ ਤੁਹਾਨੂੰ ਉੱਥੇ ਜਾਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਉਸ ਤੋਂ ਅੱਗੇ ਗੱਲ ਕਰੀਏ ਤਾਂ ਆਪਾਂ ਉਸ ਤੋਂ ਅੱਗੇ ਤੁਹਾਨੂੰ ਟਰੈਕਟਰ ਆਪਾਂ ਇੱਧਰੋਂ ਚੱਲਦੇ ਹਾਂ, ਟਰੈਕਟਰ ਤੁਹਾਨੂੰ ਆਪਾਂ ਹੋਰ ਦਿਖਾਉਂਦੇ ਹਾਂ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ ਚੈਨਲ ਨੂੰ। ਉਸ ਤੋਂ ਅੱਗੇ 724 ਆ ਗਿਆ। 724 ਇਹ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਇਹ ਮੇਰੇ ਹਿਸਾਬ ਨਾਲ ਪੂਰਾ 2000 ਹੈ ਕਿ 2014 ਹੈ, 2009 ਮਾਡਲ ਆ ਗਿਆ। ਦੱਬ ਕੇ ਸ਼ੇਅਰ ਕਰੀ ਚੱਲਿਓ।
ਸਵਰਾਜ ਆ ਗਿਆ 855, 15 ਮਾਡਲ, 5,15,000 ਰੁਪਏ ਡਿਮਾਂਡ ਹੈ। PB 60 Punjab number ਹੈ। ਤੇ ਇਹ ਬੰਦੇ ਦਾ ਇਹ ਤਿਆਰੀ ਕਰਤੀ ਓਏ।
ਹੋਰ ਯਾਰ, ਕੀ ਕਰੀਏ?
ਕਿਉਂ ਰਹੋ, ਗੁਰਦੁਆਰੇ ਵਧੀਆ ਲੰਗਰ ਮਿਲਦਾ ਹੈ।
ਨਹੀਂ ਬਾਈ।
ਹੈ ਕਿਉਂ? ਅੱਛਾ, ਤੇ ਉਸ ਤੋਂ ਅੱਗੇ ਆ ਗਿਆ 605 ਹੈ। ਹੈ ਝੱਲਣਗੇ, ਝੱਲਣਗੇ ਯਾਰ, ਗੁਰੂ ਝੱਲੀ ਜਾਂਦੇ ਆਪਾਂ ਨੂੰ। 605 ਆ ਗਿਆ DI, 11 model, 3,98,000 ਰੁਪਏ ਡਿਮਾਂਡ ਹੈ। ਟੌਪ ਮਾਡਲ ਆ ਗਿਆ, ਗੁਰਪ੍ਰੀਤ ਮੰਨਣ ਵਾਲੇ ਦਾ ਭਰਾ ਦਾ ਟਰੈਕਟਰ ਹੈ। ਦੱਬ ਕੇ ਸ਼ੇਅਰ ਕਰੀ ਚੱਲੇ। 5204 ਆ ਗਿਆ ਅੱਗੇ। 5204 ਦੀ ਗੱਲ ਕਰੀਏ, 10 ਮਾਡਲ, 3 ਲੱਖ ਤੇ 75,000 ਰੁਪਏ ਡਿਮਾਂਡ ਹੈ। ਡਬਲ PTO ਆ ਗਿਆ ਇਹ। ਦੱਬ ਕੇ ਸ਼ੇਅਰ ਕਰੀ ਚੱਲਿਓ, ਆਪਣੇ ਪੇਜ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸ ਦਿਓ। ਧੰਨਵਾਦ ਦੋਸਤੋ।
ਬਲੂਟੁੱਥ ਬੰਦ।